ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚੂਸਲੇਵੜ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੰਗਰੇਜ਼ ਸਿੰਘ ਵੀਰ ਦੇ ਫਾਰਮ ਤੇ ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਆ। ਸਾਹਮਣੇ ਸਕਰੀਨ ਤੇ ਜਿਹੜੀ ਦੋਸਤੋ ਤੁਸੀਂ ਗਾਂ ਦੇਖ ਰਹੇ ਹੋ, ਬਿਲਕੁਲ ਤਾਜੀ ਸੂਈ ਆ। ਬਰੀਡ ਕਿਹੜੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਸ ਗਾਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਪਹਿਲਾਂ ਤੁਹਾਨੂੰ ਮੈਂ ਦੱਸਦਾ ਦੋਸਤੋ, ਵੀਰ ਦੇ ਕੋਲ ਗਾਵਾਂ ਇਹ ਜਿਹੜੀਆਂ ਚਾਰ ਗਾਵਾਂ, ਇਹ ਵੀ ਵਿਕਰੀ ਵਾਲੀਆਂ ਵਾ। ਇਹ ਗਾਵਾਂ ਜੇ ਗੱਭਣਿਆ ਜੀ, ਇਹਨਾਂ ਗਾਵਾਂ ਦੀ ਡਿਟੇਲ ਆਪਾਂ ਜਿੱਦਣ ਵੀਡੀਓ ਦੁਬਾਰਾ ਬਣਾਵਾਂਗੇ ਉਦੋਂ ਤੁਹਾਨੂੰ ਦੱਸ ਦਾਂਗੇ। ਵੈਸੇ ਦੋਸਤੋ ਮੈਂ ਕੈਮਰਾ ਮਾਰ ਕੇ ਤੁਹਾਨੂੰ ਵਿਖਾ ਦੇਣਾ, ਚਾਰੇ ਗਾਵਾਂ ਸਾਹਮਣੇ ਸਕਰੀਨ ਤੇ ਤੁਸੀਂ ਦੇਖ ਲਓ। ਚਾਰ ਹੀ ਨੇ ਵੀਰੇ। ਇੱਕ ਦੋਸਤੋ ਉਹ ਪਰਲੇ ਪਾਸੇ ਬੈਠੀ ਜੇ ਸਾਹੀਵਾਲ ਦੇ ਨਾਲ ਆਉਂਦੀ। ਪੰਜ ਗਾਵਾਂ ਤਕਰੀਬਨ ਵਪਾਰ ਦਾ ਕੰਮ ਹੈ ਵੀਰ ਦਾ। ਪਸ਼ੂ ਜਿਹੜੇ ਆ ਰੂਟੀਨ ਦੇ ਵਿੱਚ ਵੀਰ ਦੇ ਫਾਰਮ ਤੇ ਆਉਂਦੇ ਆ। ਜਿਹੜੇ ਵੀਰ ਨੇ ਕਿਸੇ ਵੇਲੇ ਵੀ ਪਸ਼ੂ ਖਰੀਦਣਾ, ਵੀਰ ਨਾਲ ਫੋਨ ਲਾ ਕੇ ਗੱਲਬਾਤ ਕਰਕੇ ਪਸ਼ੂ ਤੁਸੀਂ ਖਰੀਦ ਸਕਦੇ ਜੇ। ਮੇਨ ਦੋਸਤੋ ਜਿਹੜੀ ਆਪਾਂ ਇਹ ਜਿਹੜੀ ਗਾਂ ਵਾ ਸਾਹਮਣੇ ਤੁਸੀਂ ਵੇਖ ਰਹੇ, ਇਹਦੀ ਵੀਡੀਓ ਅੱਜ ਆਪਾਂ ਬਣਾਉਣੀ ਆ। ਵੀਰ ਨਾਲ ਗੱਲਬਾਤ ਕਰਦੇ ਆ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਅੰਗਰੇਜ਼ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਚਾਰ ਚੜ੍ਹਦੀ ਕਲਾ, ਵਧੀਆ ਬਹੁਤ ਵਧੀਆ, ਵਧੀਆ ਚੱਲਦਾ ਜੀ।
ਚੱਲੀ ਜਾਂਦਾ ਕੰਮ ਕਰ ਵਧੀਆ? ਐਡਰੈਸ ਬੋਲ ਦੀ ਵੀਰ ਆਪਣਾ ਕਰੀ।
ਐਡਰੈਸ ਆਪਣਾ ਪਿੰਡ ਚੂਸਲੇਵਾੜਾ ਜੀ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਆਪਣਾ ਘਰ ਹੈਗਾ ਪੱਟੀ ਮੋੜ ਚੌਂਕ ਤੋਂ ਮਤਲਬ ਘਰਿਆਲੇ ਵਾਲੀ ਸੜਕ ਤੇ, ਪੱਟੀ ਕਿਲੋਮੀਟਰ ਅੱਗੇ, ਪੱਟੀ ਮੋੜ ਚੌਂਕ ਤੋਂ ਕਿਲੋਮੀਟਰ ਘਰਿਆਲੇ ਵਾਲੀ ਸੜਕ ਤੇ।
ਯਾਨੀ ਕਿ ਕਿਲੋਮੀਟਰ ਅੱਗੇ ਆ ਕੇ ਹਨਾ। ਹਾਂਜੀ ਠੀਕ ਹੈ, ਖੇਮਕਰਨ ਰੋਡ ਤੇ ਹੈ ਨਾ?
ਹਾਂਜੀ, ਖੇਮਕਰਨ ਰੋਡ ਤੇ।
ਹਾਂ ਠੀਕ ਹੈ ਜੀ।
ਹਾਂਜੀ, ਪਿੰਡ ਚੂਸਲੇਵਾੜਾ, ਬਾਈਕਾਂ ਚੂਸਲੇਵਾੜ ਦੀਆਂ।
ਪਿੰਡ ਵੈਸੇ ਆਪਣਾ ਚੂਸਲੇਵਾੜੀ ਹੈ ਨਾ? ਬਾਈਕਾਂ 'ਚ ਬੈਠੇ ਆਪਾਂ ਚੂਸਲੇਵਾੜੀ ਦੇ ਹੈ ਨਾ? ਹਾਂ ਠੀਕ ਹੈ ਜੀ।
ਹਾਂਜੀ,
ਫੋਨ ਨੰਬਰ ਤੇ ਨਾਮ ਵੀ ਦੱਸ ਦਈਏ ਆਪਣਾ।
ਫੋਨ ਨੰਬਰ ਹੈਗਾ ਜੀ 75099 24006।
ਹਾਂਜੀ ਹਾਂਜੀ, ਨਾਮ?
ਨਾਮ ਮੇਰਾ ਅੰਗਰੇਜ਼ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ
ਇਹ ਅੱਜ ਵੀਰ ਆਪਣੇ ਕੋਲ ਇੱਕ ਜਿਹੜੀ ਸੂਈ ਗਾਂ ਇੱਕ ਹੀ ਹੈ ਨਾ, ਗੱਭਣ ਗਾਵਾਂ ਆਪਣੇ ਕੋਲ ਵੈਸੇ ਪੰਜ ਹੈ ਨਾ?
ਹਾਂਜੀ, ਇੱਕ ਹੀ ਹੈ ਜੀ, ਗੱਬਣ ਹੈਗੀਆਂ। ਹਾਂਜੀ, ਜੇ ਕੋਈ ਗੱਬਣ ਦਾ ਵੀ ਮਤਲਬ ਕੋਈ ਕਰਨਾ ਚਾਹਵੇ ਜਾਂ ਆਪਣੇ ਨਾਲ ਗੱਲ ਤੇ ਉਹ ਵੀ ਕਰ ਸਕਦਾ ਆਪਣੇ ਨਾਲ।
ਹਾਂ ਮੈਂ ਹਾਂਜੀ
ਖਾਸ ਕਰਕੇ ਜਿਹੜੀਆਂ ਨੇੜ ਦੀਆਂ ਉਹ ਦੋ ਆਪਣੀਆਂ ਜਿਹੜੀਆਂ।
ਠੀਕ ਹੈ ਜੀ।
ਹਾਂਜੀ, ਇੱਕ ਮਾੜਾ ਜਿਹਾ ਇੱਧਰ ਨੂੰ ਮਾਰ ਦਿਓ ਕੈਮਰਾ।
ਜਿਹੜੀ ਇੱਕ ਇਹ ਗਾਂ ਸਾਹਮਣੇ ਬੈਠੀ ਹੈ।
ਇੱਕ ਤਾਂ ਆਪਣੇ ਕੋਲ ਸਾਹੀਵਾਲ ਪਹਿਲਣ ਵਹਿੜ ਆ।
ਹਾਂਜੀ ਹਾਂਜੀ, ਇਹ ਵੀ ਸੂਣ ਦੇ ਦੋਸਤੋ ਨੇੜੇ ਜੀ। ਆਹ ਕਰੋ ਚੈੱਕ ਜੀ, ਆਹ ਲਓ ਜੀ, ਕਰੋ ਚੈੱਕ ਦੋਸਤੋ, ਪੂਰੀ ਰਾਜੀ ਜੰਮੀ ਪਲੀ।
ਹਾਂਜੀ, ਕੋਈ ਹਫਤਾ 5 5 7 7 ਦਿਨ ਖੜਦੀਆਂ।
ਹਾਂਜੀ,
ਤੇ ਇੱਕ ਆਹ ਜੀ ਆਪਣੇ ਕੋਲੇ ਜੀ।
ਆਹ ਦੋਸਤੋ HF ਦੇ ਨਾਲ ਕ੍ਰੋਸ, ਆਹ ਕਰੋ ਚੈੱਕ ਜੀ।
ਹਾਂਜੀ, ਐਚ ਐਫ ਨਾਲ ਕ੍ਰਾਸ।
ਇਹ ਵੀਰ ਸੂਆ ਕਿੰਨਵਾਂ ਕਿੰਨਵਾਂ ਸੂੰਦੀ ਹੈ?
ਆਹ ਦੂਜਾ ਜੀ, ਉਹ ਪਹਿਲਾ।
ਹਾਂ ਅੱਛਾ ਜੀ, ਇਹ ਗਾਂ ਜਿਹੜੀ ਸਾਹਮਣੇ ਸਕਰੀਨ ਤੇ ਵੇਖ ਰਹੇ ਦੂਜਾ ਸੂਆ ਸੂਣੀ ਹੈ ਤੇ ਇਹ ਗਾਂ ਪਹਿਲਾ ਸੂਆ।
ਹਾਂਜੀ, ਇਹ ਡੱਬੀ ਦੂਜਾ ਜੀ, ਉਹ ਸਾਹੀਵਾਲ ਪਹਿਲਣ ਵਹਿੜ ਆ ਜੀ।
ਅੱਛਾ ਵੀਰ, ਅੰਦਾਜ਼ਾ ਕੋਈ ਮੁੱਲ ਆਪਾਂ ਇਹਨਾਂ ਦੋਵਾਂ ਗਾਵਾਂ ਦਾ ਦੱਸ ਦਈਏ ਵੀ ਕਿੰਨਾ ਕੁ ਮੁੱਲ ਇਹਨਾਂ ਦੋਵਾਂ ਗਾਵਾਂ ਦਾ ਰਹੂਗਾ ਜੀ?
ਇਹਨਾਂ ਦੋਵਾਂ ਦਾ ਜੀ ਇਹਦਾ ਮੁੱਲ ਤਾਂ ਹੈਗਾ ਜੀ ਕੋਈ ਤਕਰੀਬਨ 65,000 ਰੁਪਏ ਦੀ ਮੰਗ, ਆਪਾਂ 60 ਦੇ ਵਿੱਚ ਦੇਣੀ ਦੇਣੀ ਆ।
ਹਾਂਜੀ ਹਾਂਜੀ, ਗੱਬਣ ਦਾ।
ਹਾਂਜੀ, ਗੱਬਨ ਦਾ ਜੇ ਸੂਏ।
ਠੀਕ ਹੈ ਜੀ। ਤੇ ਇਹਦਾ
ਹਾਂਜੀ, ਉਹਦਾ ਜੀ ਰੇਟ 55 ਤੇ ਆਪਾਂ 50 ਦੀ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਇਹ ਵੀ ਗੱਬਣ ਗੱਬਣ ਦਾ ਦੋਵਾਂ ਦਾ ਰੇਟ ਹੈ ਨਾ।
ਗੱਬਨ ਦਾ ਜੀ।
ਠੀਕ ਹੈ ਜੀ।
ਤੇ ਜੋ ਸੂਣ ਤੋਂ ਬਾਅਦ ਚ ਅੱਗੇ ਜੋ ਹੋਏਗਾ ਜੀ।
ਠੀਕ ਹੈ ਜੀ।
ਹਾਂਜੀ, ਜੇ ਕੋਈ ਵੀਰ ਇਹਨਾਂ ਬਾਰੇ ਗੱਲ ਕਰਨਾ ਚਾਹਵੇ ਤੇ ਕਰ ਸਕਦਾ।
ਵੈਸੇ ਟਾਈਮ ਕਿੰਨਾ ਕਿੰਨਾ ਖੜਦੀਆਂ ਦੋਵੇਂ?
ਟਾਈਮ ਕੋਈ 5-5 7-7 ਦਿਨ ਹੀ ਹੈ ਜੀ।
ਠੀਕ ਹੈ ਜੀ, ਕਿ ਹਫਤੇ ਦਾ ਗੇੜ ਹੈ ਨਾ।
ਹਫ਼ਤੇ ਦੇ ਵਿੱਚ ਵਿੱਚ ਪਰ ਪੰਜਾਂ ਨੂੰ ਵੀ ਸੂ ਸਕਦੀ, ਤਿਆਰੀ 'ਚ ਹੀ ਹੈ ਜੀ ਹੁਣ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸੂਣ ਦੇ ਬਿਲਕੁਲ ਨੇੜੇ, ਮੈਂ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦਿੰਦਾ ਨਾ ਦੋਵਾਂ ਗਾਵਾਂ ਤੇ। ਆ ਕਰੋ ਚੈੱਕ, ਇਹ ਗਾਂ ਸੂਣੀ ਜੇ ਦੂਜਾ ਸੂਆ। ਆ ਲਓ ਜੀ, ਚੈੱਕ ਕਰ ਲਓ, ਕੱਦ ਕਾਠ ਗਾਂ ਦਾ ਤੁਸੀਂ ਚੈੱਕ ਕਰ ਲਓ। ਤੇ ਜਿਹੜੀ ਦੋਸਤੋ ਸਾਹੀਵਾਲ ਗਾਂ, ਇਹ ਸੂਣੀ ਜੇ ਪਹਿਲਾ ਸੂਆ। ਰੇਟ 55,000 ਤੋਂ ਲੈ ਕੇ ਤੇ 60,000 ਰੁਪਏ ਤੱਕ ਹੈ ਨਾ ਵੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਮੇਨ ਜਿਹੜੀ ਵੀਡੀਓ ਦੋਸਤੋ ਆਪਾਂ ਇਸ ਜਿਹੜੀ ਵੀਰ ਇਹ ਗਾਂ ਜਿਹੜੀ ਹੈ, ਇਹ ਰਾਠੀ ਗਾਂ ਵਾ।
ਹਾਂਜੀ, ਇਹ ਰਾਠੀ ਜੀ।
ਰਾਠੀ ਗਾਂ ਦੀ ਦੋਸਤੋ ਵੀਡੀਓ ਬਣਾਵਾਂਗੇ। ਕਈਆਂ ਵੀਰਾਂ ਦੀ ਡਿਮਾਂਡ ਆਉਂਦੀ ਹੈ ਕਿ ਰਾਠੀ ਗਾਂ ਸਾਨੂੰ ਚਾਹੀਦੀ ਹੈ। ਇਹ ਬਰੀਡ ਵੀ ਰਾਜਸਥਾਨ ਦੀ ਹੈ ਨਾ?
ਹਾਂਜੀ, ਇਹ ਰਾਜਸਥਾਨ ਦੀ। ਗਰਮੀ ਦੇ ਵਿੱਚ ਜ਼ਿਆਦਾ ਮੰਗ ਹੈ ਜੀ ਇਹਨਾਂ ਦੀ।
ਹਾਂਜੀ।
ਹਾਂਜੀ।
ਕਿੰਨਾ ਹੁਣ ਬੋਲਾ ਗਿਣ ਲਈਏ ਜਾਂ ਦੁੱਧ ਗਿਣ ਲਈਏ, ਕਿੰਨਾ ਤਿਆਰ ਹੈ?
ਉਹ 13 ਤੋਂ ਪਲੱਸ ਹੋਊਗਾ ਲਾ ਲਓ, ਤੇ 14 ਮੰਨ ਲੈ, 13 ਮੰਨ ਲੈ, ਤੇ ਬਾਕੀ ਹਾਲੇ ਚੌਥਾ ਪੰਜਵਾਂ ਦਿਨ ਆ ਹਸੂਈ ਨੂੰ।
ਅੱਛਾ ਜੀ, 13 ਤੋਂ ਪਲੱਸ ਹੀ, ਕੋਈ 14 ਮੰਨ ਲਏ, ਕੋਈ 13 ਮੰਨ ਲਏ, ਹੈ ਨਾ? ਠੀਕ ਹੈ ਜੀ। ਸੂਈ ਨੂੰ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਮੈਂ ਤੁਹਾਨੂੰ ਦੱਸਦਾ ਵੀ ਇਹਦਾ ਬੱਚਾ ਆ ਕਰਮਾਂ ਦਾ ਜਿਹੜਾ ਐਕਸਪਾਇਰ ਹੋ ਗਿਆ। ਬੱਚਾ ਇਹਨੇ ਵੱਛੀ ਦਿੱਤੀ ਸੀ, ਵੱਛੀ ਵੀ ਬਹੁਤ ਸੋਹਣੀ ਸੀ, ਐਕਸਪਾਇਰ ਹੋ ਗਈ ਆ। ਕੋਈ ਵੀਰ ਇਹ ਨਾ ਆਖੇ, ਕਿਉਂਕਿ ਸਾਡਾ ਫਰਜ਼ ਹੁੰਦਾ ਵੀਡੀਓ ਦੇ ਵਿੱਚ ਚੀਜ਼ ਵਿਖਾਉਣੀ। ਬਾਕੀ ਤੁਸੀਂ ਵੇਖ ਲਓ ਦੋਸਤੋ, ਚਲੋ ਉਹ ਗਾੜੀ ਚਲੋ ਇਹਦੇ ਕਰਮ ਆ।
ਹਾਂਜੀ।
ਤੇ ਦੁੱਧ ਹੁਣ ਜਿਹੜਾ ਬੌਲਾ ਗਿਣ ਲਓ ਜਾਂ ਦੁੱਧ ਗਿਣ ਲਓ, 13-14 ਲੀਟਰ ਇਹਦਾ ਤਿਆਰ ਹੈ। ਸੂਆ ਵੀ ਦੂਜਾ ਸੀ।
ਸੂਆ ਦੂਜਾ, ਠੰਡੀ ਬਹੁਤ ਜ਼ਿਆਦੀ, ਕੋਈ ਵੰਗਾ ਨਹੀਂ ਪਾਉਣਾ, ਕੋਈ ਬੱਚਾ ਭਾਵੇਂ ਲਾਓ ਨਾ ਲਾਓ, ਐਦਾਂ ਹੀ ਚੋ ਲੈਂਦੇ ਰਹੇ ਆ, ਮਤਲਬ ਪਹਾੜਾ ਮਾੜਾ ਜਿਹਾ ਪਾ ਕੇ ਅੱਗੇ ਨਾ ਪੱਠੇ 'ਚ ਪਾ ਕੇ ਐਦਾਂ ਚੋ ਲੈਣੀ, ਕੋਈ ਲੱਤ ਛੱਡ ਨਹੀਂ ਮਾਰਦੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹਨੂੰ ਵੀਰ ਜੀ ਕੱਢੀਏ ਬਾਹਰ ਥੋੜੀ ਹੈ।
ਇਹ ਕੈਮਰੇ ਤੋਂ ਮਾੜੀ ਜੀ, ਹਾਂਜੀ, ਕੈਮਰੇ ਤੋਂ ਮਾੜੀ ਜੀ ਝੱਕਦੀ ਆ, ਉਦਾਂ ਠੰਡੀ ਸੀਲ ਦੀ ਫੁੱਲ ਗਰੰਟੀ ਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਜੇ ਕੋਈ ਮੰਗਾਉਣੀ ਹੋਵੇ ਪੂਰੀ ਗਰੰਟੀ।
ਦੋਸਤੋ ਹਾਂ, ਸੂਇਆ ਸਵਾਇਆ ਪਸ਼ੂ ਤੁਸੀਂ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਜਿਹੜੀ ਤਸੱਲੀ ਕਰ ਸਕਦੇ, ਤੁਹਾਡਾ ਹੱਕ ਬਣਦਾ।
ਹਾਂਜੀ। ਹਾਂਜੀ,
ਬਾਕੀ ਆ ਕੱਦ ਕਾਠ ਜਿਹੜਾ ਗਾਂ ਦਾ ਤੁਸੀਂ ਚੈੱਕ ਕਰ ਲਓ ਦੋਸਤੋ, ਬਹੁਤ ਸੋਹਣੀ ਬਰੀਡ ਰਾਜਸਥਾਨ ਦੀ, ਦੇਸੀ ਗਾਂ ਵੀ ਇਹਨੂੰ ਕਹਿ ਦਿੰਦੇ ਤੇ ਰਾਠੀ ਵੀ ਕਹਿ ਦਿੰਦੇ ਆ। ਲਿਆਓ ਜੀ, ਲਿਆਓ ਵੀਰ ਜੀ ਮੋੜੋ।
ਇਹ ਵੀ ਬੜੀ ਲੱਭ ਕੇ ਲਿਆਂਦੀ ਜੀ।
ਠੀਕ ਹੈ ਜੀ।
ਹਾਂਜੀ,
ਆ ਲਓ ਜੀ, ਕਰੋ ਚੈੱਕ।
ਇਹ ਮੰਗ ਬੜੀ ਸੀ ਤੇ ਮੈਂ
ਲਓ ਦੋਸਤੋ, ਸ਼ਾਈਨਿੰਗ ਦੋਸਤੋ ਬਹੁਤ ਸੋਹਣੀ, ਕੱਦ ਕਾਠ ਬਹੁਤ ਸੋਹਣਾ, ਕਰੋ ਚੈੱਕ ਜੀ। 13-14 ਲੀਟਰ ਜਿਹੜੀ ਆ ਇਹਨੇ ਸਟਾਰਟਿੰਗ ਕਰਤੀ ਆ।
ਹਾਂਜੀ।
ਤੇ ਕਿੰਨਾ ਕੁ ਚਵਾ ਸਕਦੀ ਹੈ ਅੰਦਾਜ਼ਾ ਦੋਸਤੋ ਤੁਸੀਂ ਖੁਦ ਲਾ ਸਕਦੇ ਹੋ। ਕੋਈ ਵੀਰ ਚੰਗੀ ਸੇਵਾ ਵਾਲਾ ਲੈ ਗਿਆ, ਦੁੱਧ ਦੋਸਤੋ ਬਹੁਤ ਵਧੀਆ ਚਵਾ ਦੂਗੀ ਗਰਮੀ ਦੇ ਮੌਸਮ ਵਿੱਚ।
ਹਾਂ, ਹਾਲੇ ਸਫਰ ਸੁਫਰ ਚ ਆਈ ਨਾ ਤੇ ਕੋਈ ਸੇਵਾ ਸੂਵਾ ਨਹੀਂ ਇਹਦੀ ਹੋਈ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ
ਤੇ ਇਹਦਾ ਅੰਗਰੇਜ਼ ਬਾਈ ਮੁੱਲ ਕੀ ਕਰਨਾ?
ਮੁੱਲ ਇਹਦਾ ਵੀਰ ਜੀ 50,000 ਰੁਪਈਆ, ਉਹ ਵੀ ਬੱਚਾ ਹੁਣ ਐਕਸਪਾਇਰ ਹੋਣ ਕਰਕੇ।
ਹਾਂਜੀ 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 ਹਾਂਜੀ।
ਹਾਂਜੀ, ਤੋਂ ਪਈ ਤੇ ਆਪਾਂ ਨੂੰ ਚਲੋ ਮਹਿੰਗੇ ਭਾਅ ਦੀ ਸੀ, ਤੇ ਉਧਰੋਂ ਆਪਾਂ ਨੂੰ ਲੱਗ ਗਿਆ ਤੇ 50,000 ਰੇਟ, ਪਰ 48 ਦਾ ਦੇ ਲਿਆ ਕਰਾਂਗੇ ਜੀ ਦਾ।
ਠੀਕ ਹੈ ਜੀ। ਹਾਂਜੀ ਹਾਂਜੀ। 48 ਦੇ ਵਿੱਚ ਹੈ ਨਾ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 50,000 ਰੁਪਈਆ ਜਿਹੜੀ ਡਿਮਾਂਡ ਰੱਖੀ ਗਈ ਹੈ ਤੇ 48,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮੌਕੇ ਤੇ ਮਾਣ ਤਾਣ ਜਿਹੜਾ ਬਣਦਾ ਜਿੰਨਾ ਵੀ ਹੋਇਆ ਜ਼ਰੂਰ ਹੋਊਗਾ, ਕਿਉਂਕਿ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ।
ਹਾਂਜੀ।
ਬਾਕੀ ਦੋਸਤੋ ਗਾਂ ਦਾ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ, ਠੰਡੀ ਸੀਲ ਹੈ ਬਿਲਕੁਲ, ਸੂਈ ਸਵਾਈ ਹੈ, ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਜਿਹੜੀ ਆਪਣੀ ਤਸੱਲੀ ਵੀ ਕਰ ਸਕਦੇ ਹੋ। ਜੇ ਕੋਈ ਵੀਰ ਇਹ ਵੀਡੀਓ ਦੂਰ ਤੋਂ ਵੇਖਦਾ ਤੇ ਬੇਸ਼ੱਕ ਆਪਣੀ ਕੋਈ ਵੀਡੀਓ ਕਾਲ ਤੇ ਚਵਾਈ ਕਰ ਲੇ। ਕੋਸ਼ਿਸ਼ ਕਰਿਆ ਕਰੋ ਦੋਸਤੋ ਵਿਜ਼ਿਟ ਕਰਕੇ ਆਪਣੀ ਫੇਰ ਪਸ਼ੂ ਖਰੀਦਣ ਦੀ, ਹੈ ਨਾ।
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਹੈਗਾ ਵੀਰ ਦਾ ਚੂਸਲੇਵੜ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੰਗਰੇਜ਼ ਸਿੰਘ ਨਾਮ ਹੈ ਵੀਰ ਦਾ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
75099 24006।
ਹਾਂਜੀ। ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਪਸ਼ੂ ਜਿਹੜੇ ਇਸ ਫਾਰਮ ਤੇ ਹਮੇਸ਼ਾ ਹੀ ਇੱਕ ਦੋ ਅਵੇਲੇਬਲ ਹੁੰਦੇ ਆ। ਕਿਸੇ ਵੀਰ ਨੇ ਕਦੋਂ ਵੀ ਆਉਣਾ ਹੋਵੇ ਤੇ ਵੀਰ ਨਾਲ ਜਿਹੜਾ ਫੋਨ ਤੇ ਗੱਲਬਾਤ ਕਰਕੇ, ਕੰਟੈਕਟ ਕਰਕੇ ਤੁਸੀਂ ਆ ਸਕਦੇ ਹੋ। ਗਾਵਾਂ ਦੋਸਤੋ ਜ਼ਿਆਦਾਤਰ ਵੀਰ ਲਿਆਉਂਦਾ ਵਾ ਖਰੀਦ ਕੇ, ਮੱਝਾਂ ਦੇ ਵੀਰ ਆਪਾਂ ਖਰੀਦਦੇ ਨੇ?
ਨਹੀਂ, ਮੱਝਾਂ ਨਹੀਂ, ਗਾਵਾਂ ਹੀ।
ਗਾਵਾਂ ਹੀ ਦੋਸਤੋ ਜ਼ਿਆਦੀਆਂ ਵੀਰ ਖਰੀਦਦਾ ਵਾ।
ਹਾਂਜੀ।
ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਰਾਠੀ ਗਾਂ ਤੁਹਾਨੂੰ ਵਿਖਾਤੀ ਹੈ। ਜਿਹੜੇ ਵੀਰ ਨੂੰ ਪਸੰਦ ਆਊਗੀ, ਵੀਰ ਨਾਲ ਫੋਨ ਤੇ ਕਰਿਓ ਗੱਲਬਾਤ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।